ਕਵੀ ਮੌਨ ਹੈ। ਇੱਕ ਦਹਾਕੇ ਤੋਂ ਮੇਰੇ ਅੰਦਰਲਾ ਕਵੀ ਮੌਨ ਬੈਠਾ ਹੈ। ਕਿਸੇ ਰਿਸ਼ੀ ਵਾਂਗ ਸਮਾਧੀ ਲਾਈ ਭਲੇ ਦਿਨਾਂ ਦੀ ਉਡੀਕ ਵਿੱਚ ਅੱਖਾਂ ਮੁੰਦੀ ਸੋਚਦਾ ਹੈ, ਇਸ ਸਾਜ਼ਿਸ਼ੀ ਮੌਸਮ ਵਿੱਚ ਧਰਤੀ ਤੇ ਹੋਈ ਲਹੂ ਦੀ ਬਾਰਿਸ਼, ਰੁੱਖਾਂ ਤੇ ਡਿੱਗੀ ਬਿਜਲੀ, ਝੱਖੜਾਂ ਨਾਲ ਉੱਜੜੇ ਪੰਛੀਆਂ ਦੇ ਆਲ੍ਹਣੇ ਤੇ ਹੜ੍ਹਾਂ ਨਾਲ ਤਬਾਹ ਹੋਈਆਂ ਫਸਲਾਂ ਦੀ ਗੱਲ ਨਾ ਹੀ ਕਰੇ। ਇਸ ਬਦਕਾਰ ਰੁੱਤ ਵਿੱਚ ਭੈਣਾਂ ਦੀ ਹੀ ਪੱਤ ਲੁੱਟਦੇ ਭਰਾਵਾਂ, ਆਪਣੇ ਹੀ ਦੁਸ਼ਮਣ ਹੋਏ ਸਾਹਵਾਂ, ਰਾਹੀਆਂ ਦੀ ਹੀ ਲੁੱਟ ਕਰਦੇ ਰਾਹਵਾਂ, ਬਾਹਾਂ ਨੂੰ ਹੀ ਵੱਢ ਰਹੀਆਂ ਬਾਹਾਂ ਤੇ ਗਲਦੇ ਵਗਦੇ ਹੋਏ ਦਰਿਆਵਾਂ ਦੀ ਗੱਲ ਨਾ ਹੀ ਕਰੇ। ਸ਼ੇਖ ਚਿੱਲੀ ਨੂੰ ਕੌਣ ਸਮਝਾਵੇ, ਜਿਸ ਟਹਿਣੀ ਤੇ ਉਹ ਬੈਠਾ ਉਸੇ ਨੂੰ ਹੀ ਵੱਢੀ ਜਾਵੇ। ਮੇਰੇ ਅੰਦਰਲਾ ਕਵੀ ਨਾ ਚਾਹਵੇ ਕਵਿਤਾ ਦੇ ਇਤਿਹਾਸ ਦੇ ਅੰਦਰ ਐਸਾ ਕੋਈ ਕਾਂਡ ਜੁੜ ਜਾਵੇ, ਆਉਣ ਵਾਲੀਆਂ ਨਸਲਾਂ ਨੂੰ ਵੀ ਜਿਸ ਨੂੰ ਪੜ੍ਹ ਕੇ ਲੱਜਿਆ ਆਵੇ। ਮੇਰੇ ਅੰਦਰਲਾ ਕਵੀ ਤਾਂ ਚਾਹਵੇ ਪਿਆਰ ਮੁਹੱਬਤ ਸਾਂਝਾਂ ਵਾਲਾ, ਸ਼ਰਮ ਹਿਆ ਤੇ ਅਣਖਾਂ ਵਾਲਾ, ਇੱਕ ਦੂਜੇ ਲਈ ਮਰਨੇ ਵਾਲਾ, ਪਿੰਡ ਦੀਆਂ ਧੀਆਂ ਭੈਣਾਂ ਤਾਈਂ ਧੀਆਂ ਭੈਣਾਂ ਸਮਝਣ ਵਾਲਾ, ਹਾਸਿਆਂ ਖੁਸ਼ੀਆਂ ਖੇੜਿਆਂ ਵਾਲਾ, ਮੁੜ ਕੇ ਉਹ ਪੰਜਾਬ ਹੀ ਆਵੇ, ਮੁੜ ਕੇ ਉਹ ਪੰਜਾਬ ਹੀ ਆਵੇ।